ਸਤਿ ਸ਼੍ਰੀ ਅਕਾਲ ਜੀ। ਆਪਣਿਆਂ ਨੂੰ ਪਿਆਰ ਕਰੋ, ਆਪਣਿਆਂ ਨੂੰ ਟਾਈਮ ਦਿਓ, ਇਕੱਲਾ ਪੈਸਾ ਕੁਛ ਨਹੀਂ ਹੁੰਦਾ। ਉਹਦੇ 'ਤੇ ਦੋ ਲਾਈਨਾਂ ਲਿਖੀਆਂ ਨੇ। ਮੈਂ ਜਿੱਥੇ ਆ ਕੇ ਜਿੱਤਣਾ ਸੀ, ਉੱਥੇ ਆ ਕੇ ਹਾਰ ਗਿਆ। ਮੈਂ ਦੁਨੀਆ ਨੂੰ ਝੁਕਾਉਂਦਾ ਰਿਹਾ, ਆਪਣੀ ਤਾਕਤ ਦਾ ਲੋਹਾ ਮਨਵਾਉਂਦਾ ਰਿਹਾ। ਮੈਨੂੰ ਪਤਾ ਨਹੀਂ ਸੀ ਕਿ ਮੈਂ ਨਾ ਸਮਝ ਹਾਂ, ਉਹ ਲੋਕਾਂ ਨੂੰ ਸਮਝਾਉਂਦਾ ਰਿਹਾ। ਖੁਦ ਨੂੰ ਸੂਲੀ ਚਾੜ੍ਹ ਕੰਮ ਵਿੱਚ ਟਾਈਮ ਟਪਾਉਂਦਾ ਰਿਹਾ। ਆਪਣਿਆਂ ਨੂੰ ਦੌਲਤ ਦਿੱਤੀ, ਕਦੀ ਟਾਈਮ ਨਾ ਦਿੱਤਾ, ਮਾਇਆ ਨੂੰ ਹੀ ਰੱਬ ਬਣਾਉਂਦਾ ਰਿਹਾ। ਜਦੋਂ ਬੁੱਢਾ ਹੋਇਆ ਪਿੱਛੇ ਮੁੜ ਕੇ ਦੇਖਿਆ, ਜਦੋਂ ਬੁੱਢਾ ਹੋਇਆ ਪਿੱਛੇ ਮੁੜ ਕੇ ਦੇਖਿਆ, ਕੋਈ ਵੀ ਨਜ਼ਰ ਨਾ ਆਇਆ ਮੈਨੂੰ। ਫਿਰ ਲੱਗਿਆ ਮੇਰਾ ਸੁੰਨਾ ਹੋ ਸੰਸਾਰ ਗਿਆ। ਮੈਂ ਜਿੱਥੇ ਆ ਕੇ ਜਿੱਤਣਾ ਸੀ, ਓਏ ਉੱਥੇ ਆ ਕੇ ਹਾਰ ਗਿਆ। ਤਾਂ ਸੋ ਆਪਣੀ ਜ਼ਿੰਦਗੀ 'ਚ ਆਪਣਿਆਂ ਦੇ ਨਾਲ ਰਹੋ, ਜ਼ਿੰਦਗੀ ਬਹੁਤ ਛੋਟੀ ਆ। ਸਤਿ ਸ਼੍ਰੀ ਅਕਾਲ ਜੀ।